ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਪਿੰਡ ਛੰਨਕਲਾਂ 'ਚ ਰੰਜਿਸ਼ ਦੇ ਚੱਲਦਿਆਂ ਨੌਜਵਾਨ ਦਾ ਕੀਤਾ ਗਿਆ ਕਤਲ। ਪਾਵਨ ਸਰੂਪਾਂ ਦੇ ਪ੍ਰਕਾਸ਼ਨ ਲਈ ਅਤੀ ਅਹਿਮ ਰਹੇਗਾ ਨਵੇਂ ਰੂਪ ਵਿੱਚ ਤਿਆਰ ਕੀਤਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਭਵਨ। ਪੁਤਲੀਘਰ ਵਿਖੇ ਕੱਪੜੇ ਦੇ ਸ਼ੋਰੂਮ 'ਚ ਲੱਗੀ ਭਿਆਨਕ ਅੱਗ, ਹੋਇਆ ਲੱਖਾਂ ਦਾ ਨੁਕਸਾਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਵਿਧਾਨ ਸਭਾ ਹਲਕਾ ਰਾਜਾਸਾਂਸੀ ਅਧੀਨ ਆਉਂਦੇ ਪੁਲਿਸ ਥਾਣਾ ਪਿੰਡੀ ਸੈਦਾਂ ਦੇ ਪਿੰਡ ਛੰਨਕਲਾਂ ਵਿਖੇ ਬੀਤੀ ਰਾਤ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ, ਜੋ ਕਿ ਸਵੇਰੇ ਨੌਂ ਵਜੇ ਦੀ ਫਲਾਈਟ ਤੇ ਦੁਬਈ ਜਾ ਰਿਹਾ ਸੀ। ਪਰਿਵਾਰਕ ਮੈਂਬਰਾਂ ਮੁਤਾਬਕ ਪਿੰਡ ਦੇ ਹੀ ਕੁਝ ਨੌਜਵਾਨਾਂ ਵੱਲੋਂ ਉਸ ਦਾ ਕਤਲ ਕੀਤਾ ਗਿਆ ਹੈ। ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਪਰਿਵਾਰਕ ਮੈਂਬਰਾਂ ਨੇ ਸਰਕਾਰ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਪੁਲਿਸ ਥਾਣਾ ਪਿੰਡੀ ਸੈਦਾਂ ਦੇ ਐਸਐਚਓ ਕੁਲਵਿੰਦਰ ਸਿੰਘ ਨੇ ਕਿਹਾ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਤੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ।
ਪੁਰਾਣੀ ਦੁਸ਼ਮਣੀ ਸੀ ਪੈਲੀ ਪੂਲੀ ਦੀ ਅਤੇ ਸੇਵਾ ਕਰਨ ਗਿਆ ਰਾਤੀ ਗਿਆਰਾਂ ਵਜੇ ਅਤੇ ਸਾਨੂੰ ਤਿੰਨ ਵਜੇ ਖਬਰ ਮਿਲੀ ਵੀ ਕਿਸੇ ਨੇ ਧੋਖੇ ਨਾਲ ਮਾਰ ਦਿੱਤਾ ਜੀ।
ਹਾਂ। ਹੂੰ। ਹੂੰ।
ਹਾਂਜੀ, ਸਾਨੂੰ ਤਾਂ ਬਾਹਰ ਲਾਸ਼ ਮਿਲੀ ਜੀ, ਬਾ ਜਗ੍ਹਾ ਜਗ੍ਹਾ 'ਤੇ ਬਾਹਰ।
ਕਿਹਦੇ ਤੋਂ? ਅੱਛਾ, ਜਗ੍ਹਾ ਤੇ।
ਹਾਂਜੀ, ਜਗ੍ਹਾ 'ਤੇ ਬਾਬੇ ਦੀ।
ਇਹ ਕੀ ਨਾਂ ਸੀ ਆਪਣੇ ਵੀਰ ਦਾ?
ਇਹ ਸਰਬਜੀਤ ਸਿੰਘ ਜੀ।
ਕਿੰਨੀ ਉਮਰ ਹੈ?
ਇਹ ਚੌਵੀ ਸਾਲ ਉਮਰ ਸੀ ਉਹਦੀ।
ਵਿਆਹਿਆ ਸੀ?
ਨਹੀਂ, ਅਨਮੈਰਿਡ। ਅੱਜ ਉਹਨੇ ਜਾਣਾ ਸੀ, ਅੱਜ ਦੁਬਈ ਦੀ ਫਲੈਟ ਸੀ ਉਹਦੀ ਨੌ ਵਜੇ ਦੀ।
ਤੇ ਸ਼- ਸਵੇਰੇ ਨੌ ਵਜੇ ਦੀ?
ਸਵੇਰੇ ਨੌ ਵਜੇ ਦੀ ਅਤੇ ਸੁਬਾਹ ਪੰਜ ਵਜੇ ਨਿਕਲ।
ਅੱਛਾ। ਵੀਜ਼ਾ ਆ ਗਿਆ ਸੀ ਇਹਨਾਂ ਦਾ?
ਹਾਂ, ਵੀਜ਼ਾ ਆਇਆ ਸੀ ਜੀ।
ਹੂੰ।
ਸਾਨੂੰ ਸ ਰਾਤੀ ਪਤਾ ਲੱਗਾ ਤਿੰਨ ਵਜੇ।
ਅੱਛਾ, ਤੜਕੇ।
ਹਾਂ, ਜਿਹਨਾਂ ਦੀ ਦਰਗਾਹ 'ਤੇ ਮੇਲਾ ਹੁੰਦਾ ਉਹਨਾਂ ਦੱਸਿਆ ਸਾਨੂੰ ਵੀ ਤੁਹਾਡਾ ਬੰਦਾ ਖਤਮ ਹੋ ਗਿਆ ਜੀ, ਧੋਖੇ ਨਾਲ ਮਾਰ ਮਾਰ ਦਿੱਤਾ।
ਹੂੰ। ਕਿਹਨਾਂ ਦੇ ਸ਼ੱਕ ਹੈ
ਇਹ ਜੀ ਇਹਦਾ ਲੱਗੇ ਪੋਸਟਮਾਰਟਮ ਕਰਾਉਣ, ਜੋ ਵੀ ਬਿਆਨ ਲਿਖਾਉਂਦੇ ਮੁਤਾਬਕ ਕਾਰਵਾਈ ਕਰਦੇ ਤੇ।
ਕੋਈ ਇਹਨਾਂ ਦਾ ਕਤਲ ਦਾ ਕੋਈ ਰੰਜਿਸ਼ ਜਾਂ ਪੁਰਾਣੀ ਕੋਈ ਇਹਨਾਂ ਲਿਖਾਇਆ ਲੁਖਾਇਆ ਵੀ ਇਹਨਾਂ ਦਾ ਫਲਾਣੇ ਬੰਦੇ ਦਾ ਕੌਣ ਕੌਣ?
ਹੁਣ ਅਜੇ ਉਹ ਬਿਆਨ ਡੇ ਲਿਖਾਉਣ ਕੋਈ।
ਕਿਹਨਾਂ ਦੇ ਸ਼ੱਕ ਪ੍ਰਗਟ ਕੀਤਾ ਤੁਸੀਂ?
ਉਹ ਆਪਣੇ ਪਿੰਡ ਦੇ ਬੰਦੇ ਦੱਸਦੇ ਆ, ਜਗਬੀਰ ਸਿੰਘ ਤੇ ਲੱਕਾ ਸਿੰਘ ਵਗੈਰਾ ਤੇ ਸ਼ੱਕ ਕਰਦੇ।
ਹਾਂਜੀ। ਹੂੰ।
ਬਾਕੀ ਜੋ ਵੀ ਕਾਨੂੰਨ ਦੇ ਅਧਿਕਾਰਤ ਖੇਤਰ 'ਚ ਬਣਦੀ ਕਾਰਵਾਈ ਕੀਤੀ ਜਾ ਰਹੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪ੍ਰਮੁੱਖ ਸ਼ਖਸੀਅਤਾਂ ਦੀ ਹਾਜ਼ਰੀ ਵਿੱਚ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਭਵਨ ਦੇ ਨਵੀਨੀਕਰਨ ਕੀਤੇ ਅਸਥਾਨ, ਪਬਲੀਕੇਸ਼ਨ ਵਿਭਾਗ ਦੇ ਦਫ਼ਤਰ ਤੇ ਗੁਰਮਤਿ ਲਿਟਰੇਚਰ ਹਾਊਸ ਦੇ ਨਾਲ-ਨਾਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਛਪਾਈ ਲਈ ਆਧੁਨਿਕ ਮਸ਼ੀਨ ਦਾ ਉਦਘਾਟਨ ਕੀਤਾ। ਇਸ ਮੌਕੇ ਬਾਬਾ ਕਸ਼ਮੀਰ ਸਿੰਘ ਕਾਰ ਸੇਵਾ ਪੁਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਪੁਰੀ ਵਾਲੇ, ਬਾਬਾ ਸੁੱਚਾ ਸਿੰਘ ਅਤੇ ਬਾਬਾ ਸਤਨਾਮ ਸਿੰਘ ਕਿਲਾ ਆਨੰਦਗੜ੍ਹ ਵਾਲੇ, ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਨ, ਮੈਂਬਰ ਭਾਈ ਰਜਿੰਦਰ ਸਿੰਘ ਮਹਿਤਾ, ਸੁਰਜੀਤ ਸਿੰਘ ਪਿੱਟੇਵਾੜ, ਹਰਜਾਪ ਸਿੰਘ ਸੁਲਤਾਨਵਿੰਡ, ਜਥੇਦਾਰ ਬਾਵਾ ਸਿੰਘ ਗੁਮਾਨਪੁਰਾ, ਗੁਰਮੀਤ ਸਿੰਘ ਸਕੱਤਰ ਪ੍ਰਤਾਪ ਸਿੰਘ, ਓਐਸਡੀ ਸਤਬੀਰ ਸਿੰਘ ਧਾਮੀ, ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਤਨਗੇੜਾ ਸਮੇਤ ਹੋਰ ਕਈ ਪ੍ਰਮੁੱਖ ਸ਼ਖਸੀਅਤਾਂ ਹਾਜ਼ਰ ਸਨ।
ਗੁਰੂ ਸਾਹਿਬ ਨੇ ਅਪਾਰ ਕਿਰਪਾ ਤੇ ਬਖਸ਼ਿਸ਼ ਰਹਿਮਤ ਕੀਤੀ। ਗੁਰੂ ਰਾਮਦਾਸ ਪਾਤਸ਼ਾਹ ਜੀ ਆਪ ਵਰਤੇ, ਗੁਰੂ ਪੰਜਮ ਪਾਤਸ਼ਾਹ ਜੀ ਨੇ ਆਪ ਦਿਆਲੂ ਕਿਰਪਾਲੂ ਹੋ ਕੇ ਜਿਹੜਾ ਗੁਰਦੁਆਰਾ ਰਾਮਸਰ ਵਿਖੇ ਸਤਿਗੁਰਾਂ ਦੇ ਪਵਿੱਤਰ ਸਰੂਪ, ਇੱਥੇ ਉਹ ਸਰੂਪਾਂ ਦੀ ਸੰਪੂਰਨਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾਂਦੀ ਆ। ਪਿਛਲੇ ਸਮੇਂ ਦੌਰਾਨ ਕੁਛ ਊਣਤਾਈਆਂ ਵਿੱਚ ਨਜ਼ਰ ਆਉਂਦੀਆਂ ਸੀ ਤੇ ਫਿਰ ਸਾਰਿਆਂ ਨੇ ਬੈਠ ਕੇ ਐਗਜ਼ੈਕਟਿਵ 'ਚ ਫੈਸਲਾ ਕੀਤਾ ਕਿ ਇਸ ਅਸਥਾਨ ਦੀ ਜਿੱਥੇ ਮਹਾਰਾਜ ਸਰੂਪ ਛਪ ਕੇ ਜਿੱਲੇ ਤਿਆਰ ਹੋ ਜਾਂਦੇ, ਬਿਰਾਜਮਾਨ ਹੁੰਦੇ ਆ, ਉਹਦੀ ਕਾਰ ਸੇਵਾ ਰਾਹੀਂ ਏਸੀ ਹਾਲ ਰਾਹੀਂ ਸੱਚਮੁੱਚ ਮਹਿਸੂਸ ਹੋਵੇ ਵੀ ਸਤਿਗੁਰੂ ਜੀ ਆਪ ਬਿਰਾਜਮਾਨ ਆ। ਉਹ ਕਾਰ ਸੇਵਾ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲਿਆਂ ਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀ ਤੇ ਆਪ ਕਿਰਪਾਲੂ ਦਿਆਲੂ ਹੋ ਕੇ ਸਤਿਗੁਰੂ ਜੀ ਨੇ ਉਹ ਸੰਪੂਰਨਤਾ ਅੱਜ ਚੌਥੀ ਮੰਜ਼ਿਲ ਦਾ ਉਦਘਾਟਨ ਜਿਹੜਾ ਉਹ ਗੁਰੂ ਸਾਹਿਬ ਜੀ ਨੇ ਆਪ ਕੀਤਾ। ਨਾਲ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਈ ਇਹੋ ਜਿਹੀਆਂ ਵੀ ਗੱਲਾਂ ਹੁੰਦੀਆਂ ਸੀ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਤਾਂ ਨਹੀਂ ਕਰ ਸਕਦਾ, ਪਰ ਗੁਰੂ ਸਾਹਿਬ ਨੇ ਤਰਸ ਕਰਕੇ, ਕਿਉਂਕਿ ਵੱਡਾ ਕਾਰਜ ਸੀ, ਉਹ ਵੱਡਾ ਕਾਰਜ ਆਪ ਸੰਪੂਰਨਤਾਵਾਂ ਸਤਿਗੁਰੂ ਜੀ ਨੇ ਕਰਵਾਈਆਂ ਤੇ ਬਾਬਾ ਜੀ ਦਾ ਧੰਨਵਾਦ ਕਰਦਾ। ਸਾਰਾ ਏਅਰ ਕੰਡੀਸ਼ਨ ਪਲੰਘੇ ਤੇ ਸਤਿਗੁਰਾਂ ਦੇ ਤਖਤ ਸਾਰੇ ਉਹ ਸਤਿਗੁਰੂ ਜੀ ਨੇ ਸੇਵਾ ਲੈ ਲਈ।
ਸ਼ਹਿਰ ਦੇ ਵਪਾਰਕ ਹਿੱਸੇ ਪੁਤਲੀਘਰ ਵਿਖੇ ਸਵੇਰੇ ਇੱਕ ਕੱਪੜੇ ਦੇ ਸ਼ੋਰੂਮ ਵਿੱਚ ਭਿਆਨਕ ਅੱਗ ਲੱਗ ਗਈ। ਜਾਣਕਾਰੀ ਮੁਤਾਬਕ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਦਮਕਲ ਵਿਭਾਗ ਦੇ ਅਧਿਕਾਰੀਆਂ ਨੇ ਸੂਚਨਾ ਮਿਲਣ ਤੋਂ ਬਾਅਦ ਤੁਰੰਤ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਭੇਜੀਆਂ ਅਤੇ ਬੜੀ ਮੁਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ ਗਿਆ।
ਸਰ, ਅੱਗ ਪੁਤਲੀਘਰ ਮਾਰਕੀਟ ਵਿੱਚ ਇਹ ਕੱਪੜੇ ਦੀ ਦੁਕਾਨ ਸੀਗੀ ਜੀ। ਹਾਂਜੀ, ਸਾਨੂੰ ਦਸ ਕੁ ਵਜੇ ਦੇ ਨਾਲ ਇਸ ਦੀ ਇਤਲਾਹ ਮਿਲੀ ਸੀ, ਜੋ ਕਿ ਫਾਇਰ ਟੈਂਡਰ ਉਸ ਟਾਈਮ ਮੌਕੇ ਤੇ ਰਵਾਨਾ ਕਰ ਦਿੱਤੇ ਗਏ ਆ ਜੀ। ਦੋ ਫਾਇਰ ਟੈਂਡਰ ਇੱਥੇ ਮੌਕੇ ਤੇ ਪਹੁੰਚ ਗਏ, ਸਿਵਲ ਲਾਈਨ ਫਾਇਰ ਸਟੇਸ਼ਨ ਤੇ ਟਾਊਨ ਹਾਲ ਫਾਇਰ ਸਟੇਸ਼ਨ ਦਾ ਫਾਇਰ ਟੈਂਡਰ, ਤੇ ਜਾ ਕੇ ਅਸੀਂ ਮੌਕੇ ਤੇ ਸਾਈਡ ਵਾਲੀ ਦੁਕਾਨ ਦੇ ਉੱਪਰਲੇ ਫਲੋਰ ਦੇ ਉੱਤੇ ਅੱਗ ਸੀਗੀ, ਤੇ ਜਿੱਥੋਂ ਕਿ ਅਸੀਂ ਦੀਵਾਰ ਤੋੜ ਕੇ ਤੇ ਅੱਗ ਨੂੰ ਉੱਥੇ ਪੂਰੀ ਤਰ੍ਹਾਂ ਕੰਟਰੋਲ ਕਰ ਲਿਆ ਜੀ। ਸਰ, ਨੁਕਰਾ- ਨੁਕਸਾਨ ਦਾ ਤਾਂ ਕੋਈ ਐਸਟੀਮੇਟ ਨਹੀਂ ਹੈ, ਉਹ ਦੁਕਾਨਦਾਰ ਹੀ ਦੱਸ ਸਕਦਾ ਕਿੰਨਾ ਕੁ।
ਅੱਗ ਲੱਗਣ ਦੇ ਕਾਰਨਾਂ ਦਾ ਕੁਝ ਪਤਾ ਚੱਲਿਆ?
ਅੱਗ ਦੇ ਸ਼ਾਰਟ ਸਰਕਿਟ ਹੀ ਲੱਗਦਾ, ਬਾਕੀ ਪਤਾ ਨਹੀਂ, ਦੁਕਾਨਦਾਰ ਦੱਸ ਸਕਦੇ ਆ ਜੀ ਇਸ ਚੀਜ਼ ਬਾਰੇ।
ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪੁੱਜੇ। ਇਸ ਮੌਕੇ ਉਹਨਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਕੀਰਤਨ ਸਰਵਣ ਕੀਤਾ। ਇਸ ਮੌਕੇ ਉਹਨਾਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਉਹਨਾਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਮੱਥਾ ਟੇਕਿਆ। ਇਸ ਤੋਂ ਪਹਿਲਾਂ ਉਹ ਦੋ ਹਜ਼ਾਰ ਬਾਰਾਂ ਅਤੇ ਚੌਦਾਂ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਆਏ ਸਨ।
ਵਿਸ਼ਵ ਵਾਤਾਵਰਣ ਦਿਵਸ ਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ ਲੀਗਲ ਐਕਸ਼ਨ ਏਡ ਵੱਲੋਂ ਪੂਰੇ ਜ਼ਿਲ੍ਹੇ ਵਿੱਚ ਬੂਟੇ ਲਗਾਉਣ ਦੀ ਮੁਹਿੰਮ ਈਚ ਵਨ ਪਲਾਂਟ ਵਨ ਦੇ ਤਹਿਤ ਸੀਜੇਐਮ ਜੱਜ ਅਮਰਦੀਪ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਅਤੇ ਲੀਗਲ ਐਕਸ਼ਨ ਏਡ ਦੇ ਰਾਸ਼ਟਰੀ ਪ੍ਰਧਾਨ ਸ਼ਰਤ ਵਿਸ਼ਿਸ਼ਟ ਦੀ ਦੇਖ ਰੇਖ ਹੇਠ B B K D A V College for Women, Lawrence Road ਵਿਖੇ ਵੱਖ-ਵੱਖ ਪ੍ਰਕਾਰ ਦੇ ਸੌ ਤੋਂ ਵੱਧ ਪੌਦੇ ਲਗਾਏ ਗਏ। ਮਾਨਯੋਗ ਸੀਜੇਐਮ ਜੱਜ ਅਮਰਦੀਪ ਸਿੰਘ ਇਸ ਮੌਕੇ ਉਚੇਚੇ ਤੌਰ ਤੇ ਪੁੱਜੇ ਅਤੇ ਕਾਲਜ ਦੇ ਪ੍ਰਿੰਸੀਪਲ ਡਾਕਟਰ ਪੁਸ਼ਪਿੰਦਰ ਵਾਲੀਆ ਨੇ ਉਹਨਾਂ ਦਾ ਸਵਾਗਤ ਕੀਤਾ। ਲੀਗਲ ਐਕਸ਼ਨ ਏਡ ਦੇ ਰਾਸ਼ਟਰੀ ਪ੍ਰਧਾਨ ਸ਼ਰਤ ਵਿਸ਼ਿਸ਼ਟ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਦੱਸਿਆ ਕਿ B B K D A V College for Women, Lawrence Road ਦੇ ਪ੍ਰਿੰਸੀਪਲ ਡਾਕਟਰ ਪੁਸ਼ਪਿੰਦਰ ਵਾਲੀਆ ਦੇ ਸਹਿਯੋਗ ਨਾਲ ਸੀਜੇਐਮ ਅਮਰਦੀਪ ਸਿੰਘ ਬੈਂਸ ਅਤੇ ਲੀਗਲ ਐਕਸ਼ਨ ਏਡ ਦੇ ਸਮੁੱਚੇ ਅਹੁਦੇਦਾਰਾਂ ਵੱਲੋਂ ਸੌ ਤੋਂ ਵੱਧ ਹਰਬਲ ਅਤੇ ਫਲਦਾਰ ਬੂਟੇ ਲਗਾਏ ਗਏ ਹਨ। ਇਸ ਮੌਕੇ ਐਡਵੋਕੇਟ ਸੰਜੀਤ ਸਿੰਘ, ਪੂਨਮ ਸ਼ਰਮਾ, ਪ੍ਰੀਤੀ ਖੰਨਾ, ਵਿਜੇ ਕੁਮਾਰ, ਪ੍ਰਦੀਪ ਮਹਿਰਾ, ਵਿਸ਼ਾਲ ਮਹਿਰਾ, ਰਜਨੀ, ਗੁਰਨਾਮ ਸਿੰਘ, ਦਲਜੀਤ ਕੌਰ, ਰਤਨਜੀਤ ਸਿੰਘ, ਗੌਤਮਪੁਰੀ ਅਤੇ ਕਾਲਜ ਦੇ ਵਿਦਿਆਰਥਣਾਂ ਮੌਜੂਦ ਸਨ।
ਅੱਜ ਅਸੀਂ B B K D A V college ਆਏ ਹਾਂ। ਇੱਥੇ ਮੈਡਮ ਡਾਕਟਰ ਪੁਸ਼ਪਿੰਦਰ ਵਾਲੀਆ ਜੀ, principal B B K D A V college ਜੀ ਨੇ ਸਾਨੂੰ ਇਨਵਾਈਟ ਕੀਤਾ, ਜਿੱਥੇ ਅਸੀਂ ਪਲਾਂਟੇਸ਼ਨ ਕਰਨ ਆਏ ਹਾਂ। ਰੁੱਖ ਲਗਾਉਣ ਲਗਾਉਣ ਦੀ ਮੁਹਿੰਮ ਹੈ, ਜੋ ਕਿ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਮੁਹਿੰਮ ਚਲਾਈ ਹੈ, ਜਿਸ ਵਿੱਚ ਪੰਜ ਜੂਨ ਤੋਂ ਲੈ ਕੇ ਪੰਜ ਜੁਲਾਈ ਤੱਕ ਪੂਰੇ ਸਮੁੱਚੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਅਸੀਂ ਕਰੀਬ ਵੀਹ ਹਜ਼ਾਰ ਰੁੱਖ ਲਗਾਉਣੇ ਨੇ ਅਤੇ ਇਹ ਵੀ ਉਸ ਮੁਹਿੰਮ ਦਾ ਹਿੱਸਾ ਹੈ। ਅਤੇ ਅੱਜ ਅਸੀਂ ਧੰਨਵਾਦੀ ਹਾਂ ਕਾਲਜ ਪ੍ਰਸ਼ਾਸਨ ਦੇ, ਜਿਨ੍ਹਾਂ ਨੇ ਆਪਣਾ ਸਮਾਂ ਸਾਨੂੰ ਦਿੱਤਾ ਤਾਂ ਜੋ ਅਸੀਂ ਇਸ ਮੁਹਿੰਮ 'ਚ ਅੱਗੇ ਵੱਧ ਸਕੀਏ। ਪੌਦੇ ਤਾਂ ਜਿੰਨੇ ਲਾ ਦਿਓ ਉਨੇ ਘੱਟ ਹੈ, ਪਰ ਇਸ ਮੁਹਿੰਮ ਦੇ ਤਹਿਤ ਅਸੀਂ ਕਰੀਬ ਵੀਹ ਹਜ਼ਾਰ ਰੁੱਖ ਲਾਉਣ ਦਾ ਅਸੀਂ ਸਹੁੰ ਚੱਕੀ ਹੈ ਅਤੇ ਮੈਨੂੰ ਆਸ ਹੈ ਕਿ ਹੁਣ ਤੱਕ ਅਸੀਂ ਕਰੀਬ ਪੰਜ ਹਜ਼ਾਰ ਰੁੱਖ ਲਾ ਚੁੱਕੇ ਹਾਂ ਪੂਰੇ ਸ਼ਹਿਰ ਦੇ ਵਿੱਚ ਵੱਖ ਵੱਖ ਜਗ੍ਹਾ 'ਤੇ, ਅਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਆਰਾਮ ਨਾਲ ਇਹ ਟੀਚਾ ਪੂਰਾ ਕਰ ਲਵਾਂਗੇ।
जिला कानूनी सेवाएं अथॉरिटी और लीगल एक्शन एड की तरफ से जो एक मुहिम हमारे माननीय सी जी एम श्री अमरदीप सिंह बैंस जी के दिशा निर्देशों पे चलाई जा रही है, ईच वन प्लांट वन, उसके तहत आज हम लोगों ने B B K D A V College for Women, Lawrence Road में मैडम डॉक्टर पुष्पिंदर वालिया के सहयोग से यहाँ पे वन हंड्रेड प्लस प्लांट्स यहाँ पे लगवाए हैं और साथ ही साथ बच्चों ने का काफ़ी सहयोग मिला है और बच्चों ने ये प्रण लिया है कि वो ये प्लांट्स जो आज आज यहाँ पे लगवाए हैं, उनको अच्छी तरह उसकी देखभाल करेंगे और भविष्य में आगे और भी प्लांटेशन करेंगे।
Today in uh, B B K D A V College for Women Amritsar, आज under the leadership of Chief Judicial Magistrate Shri S Bains, उनकी टीम के साथ मिलके हमारे कॉलेज ने ट्री प्लांटेशन की है कैंपस में। I must say that उनकी डायनामिक लीडरशिप में सोशल कॉज के काफ़ी प्रोग्राम्स होते रहते हैं। पहले ड्रग अब्यूज़ के लिए भी इन्होंने एक यहाँ पे प्रोग्राम किया था।
ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ Legal Action Aid Welfare Association ਵੱਲੋਂ ਜਿੱਥੇ ਸਮਾਜ ਸੇਵਾ ਦੇ ਕਾਰਜ ਕੀਤੇ ਜਾ ਰਹੇ ਨੇ, ਉੱਥੇ ਹੀ ਹੁਣ ਵਾਤਾਵਰਣ ਦੀ ਸਾਂਭ ਸੰਭਾਲ ਲਈ ਵੀ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਪੂਰੇ ਜ਼ਿਲ੍ਹੇ ਭਰ ਵਿੱਚ ਵੀਹ ਹਜ਼ਾਰ ਪੌਦੇ ਲਗਾਉਣ ਦਾ ਟੀਚਾ ਮਿੱਥਿਆ ਗਿਆ ਹੈ, ਜਿਸ ਦੀ ਸ਼ੁਰੂਆਤ ਬੀਬੀਕੇ ਡੀਏਵੀ ਮਹਿਲਾ ਕਾਲਜ ਲਾਰੈਂਸ ਰੋਡ ਤੋਂ ਕਰ ਦਿੱਤੀ ਗਈ ਹੈ। ਸੋ ਅਸੀਂ ਵਾਰ-ਵਾਰ ਇਹੀ ਕਹਿ ਰਹੇ ਹਾਂ ਕਿ ਅਗਰ ਜੇ ਇਸ ਪ੍ਰਿਥਵੀ ਨੂੰ ਬਚਾਉਣਾ ਹੈ ਤਾਂ ਪਵਨ, ਪਾਣੀ ਤੇ ਪੌਦੇ ਬਹੁਤ ਜ਼ਰੂਰੀ ਹਨ। ਸੋ ਇਸ ਸੀਜ਼ਨ ਸਾਨੂੰ ਸਭ ਨੂੰ ਪੌਦੇ ਲਗਾਉਣੇ ਚਾਹੀਦੇ ਨੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਸਤਿਗੁਰੂ ਕਬੀਰ ਮਹਾਰਾਜ ਜੀ ਦੇ ਜਨਮ ਦਿਹਾੜੇ ਨਾਲ ਸੰਬੰਧਿਤ ਇੱਕ ਸ਼ੋਭਾ ਯਾਤਰਾ ਕੱਢੀ ਗਈ, ਜੋ ਕਿ ਟਪਈ ਰੋਡ ਤੋਂ ਨਿਕਲੀ। ਸ਼ੋਭਾ ਯਾਤਰਾ ਦਾ ਸਵਾਗਤ ਗੁਰਨਾਮ ਸਿੰਘ ਗਾਮ ਨੇ ਕੀਤਾ। ਸ਼ੋਭਾ ਯਾਤਰਾ ਵਿੱਚ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਕੌਂਸਲਰ ਵਿਕਾਸ ਸੋਨੀ, ਰਾਕੇਸ਼ ਗਿੱਲ, ਕੌਂਸਲਰ ਸੁਖਮੰਤਰ ਸਿੰਘ ਕਾਨਪੁਰੀਆ, ਸਰਬਜੀਤ ਸਿੰਘ ਲਾਟੀ, ਅਜੇ ਕੁਮਾਰ, ਰਾਕੇਸ਼ ਕੁਮਾਰ ਵੀ ਮੌਜੂਦ ਸਨ।
ਬੜਾ ਹੀ ਪਵਿੱਤਰ ਦਿਨ ਆ। ਅੱਜ ਸਤਿਗੁਰੂ ਭਗਤ ਕਬੀਰ ਜੀ ਦਾ ਜਨਮ ਦਿਹਾੜਾ ਜਿਹੜਾ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਸਾਰੀਆਂ ਸੰਗਤਾਂ ਨੂੰ ਮਨਾਇਆ ਜਾ ਰਿਹਾ ਹੈ। ਅੱਜ ਸ਼ੋਭਾ ਯਾਤਰਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਵੱਡੀ ਤਾਦਾਦ 'ਚ ਸੰਗਤਾਂ ਨੂੰ ਸ਼ੋਭਾ ਯਾਤਰਾ ਜਿਹੜੀ ਆ ਉਹ ਕੱਢੀ ਜਾ ਰਹੀ ਹੈ। ਸੋ ਮੈਂ ਹੁਣੇ ਹੀ ਉੱਥੋਂ ਤੋਰ ਕੇ ਸ਼ੋਭਾ ਯਾਤਰਾ ਤੇ ਇੱਥੇ ਆਇਆ, ਮੰਦਰ 'ਚੋਂ ਆਸ਼ੀਰਵਾਦ ਲੈਣ ਆਇਆ।
ਗਿਆਰਾਂ ਜੂਨ ਵਾਲੇ ਦਿਨ ਸਤਿਗੁਰੂ ਭਗਤ ਕਬੀਰ ਮਹਾਰਾਜ ਜੀ ਦਾ ਜਿਹੜਾ ਛੇ ਸੌ ਸਤਾਈਵਾਂ ਜਨਮ ਦਿਹਾੜਾ ਹੈ, ਉਸ ਸੰਬੰਧ ਦੇ ਵਿੱਚ ਅੱਜ ਨੌਂ ਤਰੀਕ ਵਾਲੇ ਦਿਨ ਜਿਹੜੀ ਸ਼ੋਭਾ ਯਾਤਰਾ ਨਿਕਲੀ ਜਾ ਨਿਕਲਣ ਜਾ ਰਹੀ ਹੈ।
ਈਦ ਉਲ ਅਜ਼ਹਾ ਬਕਰੀਦ ਦੇ ਮੌਕੇ ਤੇ ਡੀਸੀਪੀ ਜਗਜੀਤ ਸਿੰਘ ਵਾਲੀਆ ਨੇ ਆਲ ਮੁਸਲਿਮ ਵੈਲਫੇਅਰ ਸੁਸਾਇਟੀ ਦੇ ਰਾਸ਼ਟਰੀ ਪ੍ਰਧਾਨ ਮਾਨਿਕ ਅਲੀ ਅਤੇ ਸਮੁੱਚੇ ਮੁਸਲਿਮ ਭਾਈਚਾਰੇ ਨੂੰ ਈਦ ਦੀ ਵਧਾਈ ਦਿੱਤੀ। ਆਲ ਮੁਸਲਿਮ ਵੈਲਫੇਅਰ ਸੁਸਾਇਟੀ ਦੇ ਲੋਕਾਂ ਨੇ ਈਦ ਦੇ ਮੌਕੇ ਤੇ ਡੀਸੀਪੀ ਨੂੰ ਉਹਨਾਂ ਦੇ ਚੰਗੇ ਕੰਮਾਂ ਲਈ ਸ਼ੀਲਡ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਜਨਰਲ ਸਕੱਤਰ ਮੌਲਾਨਾ ਸ਼ਾਹ ਆਲਮ, ਜ਼ਿਲ੍ਹਾ ਪ੍ਰਧਾਨ ਡਾਕਟਰ ਮੋਤੀ ਰਹਿਮਾਨ, ਹਾਫਿਜ਼ ਸ਼ਫੀਕ, ਰਾਕੇਸ਼ ਕੁਮਾਰ, ਦੁਰਗਾ ਪ੍ਰਸਾਦ ਸਮੇਤ ਮੈਂਬਰ ਮੌਜੂਦ ਸਨ।
आज ऑल मुस्लिम वेलफेयर सोसाइटी का तरफ से ਜਗਜੀਤ ਸਿੰਘ ਵਾਲੀਆ ਜੀ ਨੂੰ ਸਨਮਾਨਿਤ ਕੀਤਾ ਗਿਆ, ਜੋ ਕਿ ਈਦ ਵਾਲੇ ਦਿਨ ਮੈਨੂੰ ਕਿਹਾ ਸੀ ਮਾਣਿਕ ਜੀ ਮੈਂ ਆਉਣ ਲੱਗਾ, ਉਹਨਾਂ ਕੋਲ ਟਾਈਮ ਨਹੀਂ ਮਿਲ ਸਕਦਾ, ਤਾਂ ਕਰਕੇ ਅੱਜ ਉਹਨਾਂ ਦੇ ਮਿੱਠਾ ਮੁੱਖ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਬਹੁਤ ਅੱਛਾ ਕੰਮ ਕਰਦਾ ਅੰਮ੍ਰਿਤਸਰ ਦਾ, ਠੀਕ ਹੈ, ਬਹੁਤ ਅ, ਚੰਗਾ ਸੰਦੇਸ਼ ਦਿੰਦਾ, ਸਾਰੇ ਉਹਨੂੰ ਮਿਲ ਜੁਲ ਕੇ ਆਪਸ ਵਿੱਚ ਭਾਈਚਾਰਾ ਬਣਾ ਕੇ ਚੱਲਦਾ ਜੀ। ਵਾਲੀਆ ਸਾਹਿਬ ਬਹੁਤ ਨੇਕ ਬੰਦਾ ਨੇ।
ਗਰਮੀ ਦੇ ਮੌਸਮ ਦੌਰਾਨ ਦਿਨੋ ਦਿਨ ਵੱਧ ਰਹੇ ਤਾਪਮਾਨ ਕਾਰਨ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗਰਮੀ ਦਾ ਪ੍ਰਕੋਪ ਦਿਨੋ ਦਿਨ ਵੱਧ ਰਿਹਾ ਹੈ, ਸੜਕਾਂ ਤੇ ਨਿਕਲਣਾ ਵੀ ਮੁਸ਼ਕਿਲ ਹੋ ਗਿਆ ਹੈ। ਇਸ ਮੌਸਮ ਦੇ ਮੱਦੇਨਜ਼ਰ ਸਿਵਲ ਹਸਪਤਾਲ ਅੰਮ੍ਰਿਤਸਰ ਦੇ ਐਸਐਮਓ ਸਵਰਨਜੀਤ ਧਵਨ ਨੇ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਲੋਕਾਂ ਨੂੰ ਘਰੋਂ ਬਾਹਰ ਨਿਕਲਣ ਸਮੇਂ ਸਾਵਧਾਨੀਆਂ ਵਰਤਣ, ਜਿਵੇਂ ਧੁੱਪ ਵਿੱਚ ਚਿਹਰਾ ਅਤੇ ਸਿਰ ਢੱਕ ਕੇ ਨਿਕਲਣਾ, ਨਿੰਬੂ ਪਾਣੀ, ਸ਼ਰਬਤ ਅਤੇ ਹੋਰ ਠੰਡੀਆਂ ਚੀਜ਼ਾਂ ਦਾ ਸੇਵਨ ਕਰਨ ਲਈ ਕਿਹਾ। ਉਹਨਾਂ ਕਿਹਾ ਕਿ ਜੇਕਰ ਗਰਮੀ ਵਿੱਚ ਕਿਸੇ ਨੂੰ ਚੱਕਰ ਆਉਣ ਜਾਂ ਸਿਰ ਦਰਦ ਹੋਵੇ ਤਾਂ ਉਹ ਆਪਣੇ ਨੇੜਲੇ ਸਿਹਤ ਕੇਂਦਰ ਵਿੱਚ ਜਾ ਕੇ ਆਪਣਾ ਇਲਾਜ ਕਰਵਾ ਸਕਦੇ ਹਨ।
ਉਹਦੇ ਲਈ ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਜਿਹੜੇ ਹਸਪਤਾਲ 'ਚ ਆਉਂਦੇ ਆ ਸਾਡੇ ਮਰੀਜ਼ਾਂ ਨੂੰ ਵੀ ਇਹੋ ਹੀ ਹਦਾਇਤ ਹੈ, ਬੇਨਤੀ ਆ ਕਿ ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਜ਼ਰੂਰੀ ਹੈ ਵੀ ਘੱਟ ਤੋਂ ਘੱਟ ਘਰੋਂ ਬਾਹਰ ਨਿਕਲੋ ਅਗਰ ਕੋਈ ਜ਼ਰੂਰੀ ਕੰਮ ਨਹੀਂ ਹੈਗਾ। ਵੀ ਆਮ ਜਨਤਾ ਜੋ ਕੰਮ ਕਾਰ ਵਾਲੀ ਆ, ਦਿਹਾੜੀ ਕਰਨ ਵਾਲੇ ਕੁਛ ਮਜ਼ਦੂਰ ਨੇ ਜਾਂ ਮਰੀਜ਼ ਨੇ, ਉਹਨਾਂ ਨੂੰ ਆਉਣਾ ਹੀ ਪੈਂਦਾ ਗਰਮੀ ਦੇ ਵਿੱਚ। ਐਂਡ ਉਹਦੇ ਲਈ ਸਭ ਤੋਂ ਪਹਿਲੇ ਤਾਂ ਇਹ ਸਾਵਧਾਨੀ ਹੈ ਵੀ ਆਪਣਾ ਸਿਰ ਵਗੈਰਾ ਜਿਹੜਾ ਹੈ ਉਹ ਢੱਕ ਕੇ ਰੱਖੋ, ਬਾਡੀ ਨੂੰ ਆਪਣਾ ਜਿੰਨਾ ਵੀ ਵੱਧ ਤੋਂ ਵੱਧ ਆਪਾਂ ਕਵਰ ਕਰ ਸਕੀਏ, ਕਿਉਂਕਿ ਮੌਸਮ ਖਰਾਬ ਹੁੰਦਾ, ਮੱਖੀ ਮੱਛਰ ਤੋਂ ਵੀ ਬਚਾਅ ਰਹਿੰਦਾ। ਐਂਡ ਦੂਜਾ ਇਹ ਹੈ ਵੀ lot of hydration. Lot of hydration ਦਾ ਮਤਲਬ ਆ ਵੀ ਲਗਾਤਾਰ ਬਾਰ-ਬਾਰ ਕੁਛ ਕੁਛ ਸਮੇਂ ਬਾਅਦ ਆਪਾਂ ਕੋਈ ਨਾ ਕੋਈ ਲਿਕੁਇਡ, ਪਾਣੀ, ਕੋਈ ਹੋਰ ਲੱਸੀ, ਨਿੰਬੂ ਪਾਣੀ ਜਾਂ ਨਾਰੀਅਲ ਦਾ ਪਾਣੀ, ਜੋ ਵੀ ਜਿਹੜੀ ਚੀਜ਼ ਵੀ ਆਪਾਂ ਆਰਾਮ ਨਾਲ ਸਾਡੀ ਜੇਬ ਜੋ ਇਜਾਜ਼ਤ ਦਿੰਦੀ ਆ ਉਹਦੇ ਮੁਤਾਬਕ ਉਹ ਪੀਂਦੇ ਰਹੀਏ। ਨੰਬਰ ਦੋ, ਅਗਰ ਕੋਈ ਫੀਲਿੰਗ ਇਹੋ ਜਿਹੀ ਆ ਰਹੀ ਆ ਵੀ ਲਗ ਤਾਪਮਾਨ ਸਡਨਲੀ ਵੱਧ ਗਿਆ, ਬਾਡੀ ਦਾ ਟੈਂਪਰੇਚਰ, ਵੀ ਸਿਰ ਦਰਦ ਕਰ ਰਿਹਾ, ਕੋਈ ਉਲਟੀਆਂ ਆ ਰਹੀਆਂ, ਘਬਰਾਹਟ ਹੋ ਰਹੀ ਹੈ, ਚੱਕਰ ਆ ਰਿਹਾ, ਅਤੇ ਸਭ ਤੋਂ ਪਹਿਲਾਂ ਤਾਂ ਤੁਰੰਤ ਇਹ ਆ ਵੀ ਜਰਾ ਆਪਣਾ ਠੰਡਾ ਪਾਣੀ ਸਿਰ 'ਚ ਪਾਓ, ਥੋੜ੍ਹਾ ਠੰਡੀ ਛਾਂ 'ਚ ਬੈਠੋ, ਪੱਖੇ ਥੱਲੇ ਬੈਠੋ, ਕੂਲਰ ਥੱਲੇ ਬੈਠੋ। ਐਂਡ ਵੱਧ ਤੋਂ ਵੱਧ ਉਸੇ ਵੇਲੇ ਹੀ ਕੋਈ ਜਿਹੜਾ ਨਿੰਬੂ, ਨਮਕ, ਚੀਨੀ ਦਾ ਘੋਲ ਉਹ ਪੀਓ। ਐਂਡ ਅਗਰ ਕੋਈ ਆਦਮੀ ਜਾਂ ਕੋਈ ਹੋਰ ਇਨਸਾਨ, ਕੋਈ ਔਰਤ ਕੋਈ ਬੇਹੋਸ਼ ਹੋ ਗਿਆ ਅਤੇ ਨਾਲ ਵਾਲੇ ਜਿਹੜੇ ਉਹਨੂੰ ਤੁਰੰਤ ਇਮੀਡੀਏਟਲੀ ਸਾਡੇ ਸਰਕਾਰੀ ਹਸਪਤਾਲ ਲੈ ਕੇ ਆਉਣ, ਤਾਂ ਕਿ ਉਸੇ ਵੇਲੇ ਹੀ ਉਹਨੂੰ ਜਿਹੜਾ ਜਿਹੜਾ ਅਗਰ ਕੋਈ ਸਟਰੋਕ ਵਗੈਰਾ ਹੋਇਆ ਹੈ ਉਹਦਾ ਇਲਾਜ ਕਰਕੇ ਅਤੇ ਅਸੀਂ ਉਹਦੀ ਜਾਨ ਬਚਾ ਸਕੀਏ।
ਗਰਮੀ ਦੇ ਮੌਸਮ ਦੇ ਚੱਲਦਿਆਂ ਦਿਨੋ ਦਿਨ ਤਾਪਮਾਨ ਵੱਧ ਰਿਹਾ ਹੈ, ਜਿਸ ਕਾਰਨ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ ਔਰ ਇਸ ਸੰਬੰਧੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਐਸਐਮਓ ਡਾਕਟਰ ਸਵਰਨਜੀਤ ਤਵਨ ਨੇ ਲੋਕਾਂ ਨੂੰ ਇਸ ਗਰਮੀ ਦੇ ਮੌਸਮ ਵਿੱਚ ਬਾਹਰ ਨਿਕਲਦੇ ਸਮੇਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ ਔਰ ਕਿਵੇਂ ਗਰਮੀ ਤੋਂ ਆਪਣਾ ਬਚਾਅ ਕਰਨਾ ਚਾਹੀਦਾ ਹੈ, ਉਸ ਸੰਬੰਧੀ ਜਾਣਕਾਰੀ ਦਿੱਤੀ। ਫਾਸਟਵੇ ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਦੋ ਪਿਸਟਲ ਨੌਂ ਐਮ ਐਮ, ਤੀਹ ਬੋਰ ਪਿਸਟਲ, ਦੋ ਜ਼ਿੰਦਾ ਕਾਰਤੂਸ ਨੌਂ ਐਮ ਐਮ, ਸੱਤਰ ਹਜ਼ਾਰ ਰੁਪਏ ਦੀ ਡਰੱਗ ਮਨੀ ਅਤੇ ਗੱਡੀ ਬਰਾਮਦ ਕੀਤੀ ਗਈ। ਰੇਲਵੇ ਫਿਰੋਜ਼ਪੁਰ ਡਿਵੀਜ਼ਨ ਵਿੱਚ ਇੱਕ ਵਿਸ਼ੇਸ਼ ਟਿਕਟ ਜਾਂਚ ਮੁਹਿੰਮ ਚਲਾਈ ਗਈ, ਜਿਸ ਵਿੱਚ ਡਿਵੀਜ਼ਨਲ ਰੇਲਵੇ ਮੈਨੇਜਰ ਸੰਜੇ ਸਾਹੂ ਦੀ ਅਗਵਾਈ ਹੇਠ senior divisional commercial manager Paramdeep Singh Saini ਦੀ ਅਗਵਾਈ ਹੇਠ ਕੰਮ ਕੀਤਾ ਗਿਆ। ਇਸ ਮੁਹਿੰਮ ਵਿੱਚ ਗਿਆਰਾਂ ਸੌ ਤੋਂ ਵੱਧ ਯਾਤਰੀਆਂ ਤੋਂ ਸੱਤ ਲੱਖ ਤੋਂ ਵੱਧ ਦਾ ਮਾਲੀਆ ਇਕੱਠਾ ਕੀਤਾ ਗਿਆ। ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ।
ਗਰਮੀ ਵਧਣ ਕਾਰਨ ਲੋਕਾਂ ਨੂੰ ਕਰਨਾ ਪੈ ਰਿਹਾ ਹੈ ਕਾਫੀ ਸਮੱਸਿਆਵਾਂ ਦਾ ਸਾਹਮਣਾ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਗਰਮੀ ਵਧਣ ਕਾਰਨ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੁਕਾਨਦਾਰਾਂ ਨੇ ਦੱਸਿਆ ਕਿ ਗਰਮੀ ਬਹੁਤ ਵੱਧ ਗਈ ਹੈ ਅਤੇ ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਗਰਮੀ ਤੋਂ ਬਚਾਅ ਲਈ ਯਤਨ ਕਰਨੇ ਚਾਹੀਦੇ ਹਨ ਅਤੇ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ।
ਅੱਜ ਤਕਰੀਬਨ ਜੂਨ ਦਾ ਮਹੀਨਾ ਚੱਲ ਰਿਹਾ ਵਾ ਤੇ ਚੁਤਾਲੀ ਟੈਂਪਰੇਚਰ ਹੋਇਆ ਵਾ। ਇਸ ਤੋਂ ਗਾਂਹ ਹੋਰ ਵਧਣ ਦੀ ਆਸ ਹੈਗੀ ਆ। ਇਹਦਾ ਸਾਰਾ ਨਤੀਜਾ ਜੋ ਹਵਾ ਦਾ, ਆਵਾਜ਼ ਦਾ ਜੋ ਪ੍ਰਦੂਸ਼ਣ ਹੈ, ਜੋ ਇਨਵਾਇਰਮੈਂਟ ਖਰਾਬ ਹੋ ਰਿਹਾ ਹੈ, ਜੋ ਗਲੇਸ਼ੀਅਰ ਤੇਜ਼ੀ ਨਾਲ ਪਿਘਲ ਰਹੇ ਹਨ, ਜੋ ਮੈਨ ਮੇਡ ਜੋ ਅਸੀਂ ਪ੍ਰੋਬਲਮਾਂ, ਡਿਫੀਕਲਟੀਆਂ ਜਿਹੜੀਆਂ ਕ੍ਰੀਏਟ ਕੀਤੀਆਂ ਹਨ, ਇਹ ਉਹ ਉਹਦਾ ਨਤੀਜਾ ਹੈ, ਕਿਉਂਕਿ ਅਸੀਂ ਪਾਣੀ ਦੀ ਸੰਭਾਲ ਨਹੀਂ ਕਰ ਰਹੇ, ਪਲਾਂਟੇਸ਼ਨ ਹੋ ਨਹੀਂ ਰਹੀ, ਜਨਸੰਖਿਆ ਵੱਧ ਰਹੀ ਹੈ, ਉਹਦੇ ਕਰਕੇ ਗਰਮੀ ਦਿਨੋਂ ਦਿਨ ਵੱਧ ਰਹੀ ਹੈ। ਇਹ ਅੱਜ ਤੱਕ ਇੰਨੇ ਸਾਲਾਂ ਵਿੱਚ ਕਦੀ ਟੈਂਪਰੇਚਰ ਇੰਨਾ ਵਧਿਆ ਨਹੀਂ ਸੀ, ਲੇਕਿਨ ਆਸ ਹੈਗੀ ਕਿ ਆਉਣ ਵਾਲੇ ਕੁਝ ਸਮਿਆਂ ਦੇ ਵਿੱਚ, ਕੁਝ ਸਾਲਾਂ ਵਿੱਚ ਇਹ this temperature may be up to fifty। ਉਹਦੇ ਵਿੱਚ ਗਰਮੀ ਦਾ ਕੀ ਹਾਲ ਹੋਊਗਾ, ਇਹ ਸਾਨੂੰ ਸੋਚਣਾ ਚਾਹੀਦਾ ਵਾ ਕਿ ਅਸੀਂ ਕਿੱਧਰ ਜਾ ਰਹੇ ਹਾਂ ਔਰ ਅਸੀਂ ਕੀ ਕਰ ਰਹੇ ਹਾਂ ਆਪਣੇ ਦੇਸ਼ ਵਾਸਤੇ, ਆਪਣੇ ਪਰਿਵਾਰ ਵਾਸਤੇ, ਆਪਣੇ ਵਾਸਤੇ ਅਸੀਂ ਕੀ- ਕੀ ਬਚਾ ਰਹੇ ਹਾਂ।
ਜੀ ਮੈਂ ਤਾਂ ਇਹੀ ਕਹਿੰਦਾ, ਗਰਮੀ ਆ ਬਹੁਤ ਜ਼ਿਆਦਾ। ਮੈਂ ਕਿਹਾ ਅੱਜ ਵੀ ਤੇ ਕੱਲ੍ਹ ਵੀ ਪੰਤਾਲੀ ਤੋਂ ਛਿਆਲੀ ਡਿਗਰੀ ਵੀ ਜਾ ਚਲ ਗਿਆ ਵਾ। ਤੇ ਮੈਂ ਸਰਕਾਰ ਤੋਂ ਕੋਈ ਕਰਨਾ ਨਹੀਂ, ਮੈਸੇਜ ਇਹੋ ਦਊਂਗਾ, ਪਬਲਿਕ ਨੂੰ ਦਊਂਗਾ ਮੈਸੇਜ ਕਿ ਆਪੋ ਆਪਣੇ ਘਰਾਂ 'ਚ ਰਹੋ, ਬੱਚਿਆਂ ਨੂੰ ਸਾਂਭੋ, ਕਿ ਜਿੰਨੀ ਗਰਮੀ ਆ, ਜਿੰਨਾ ਬਹੁਤ ਜ਼ਰੂਰਤ ਹੈ ਕੰਮ ਦੀ ਓਨਾ ਹੀ ਬਾਹਰ ਨਿਕਲੋ ਤੇ ਜ਼ਿਆਦਾ ਬਾਹਰ ਨਾ ਆਓ। ਬਿਲਕੁਲ ਇਹ ਗੱਲ ਸਹੀ ਹੈ, ਜਿੰਨੇ ਰੁੱਖ ਕੱਟੇ ਗਏ ਆ ਓਨਾ ਹੀ ਨੁਕਸਾਨ ਹੋ ਰਿਹਾ। ਮੈਂ ਇਹ ਲੋਕ ਹਰ ਦੁਕਾਨਦਾਰ ਕਹੂੰਗਾ, ਖਾਸ ਕਰਕੇ ਦੁਕਾਨਦਾਰ ਵੀਰਾਂ ਨੂੰ, ਕਿ ਇੱਕ ਦੋ ਦੁਕਾਨਾਂ ਪੰਜ ਛੱਡ ਕੇ ਰੁੱਖ ਲਾਓ, ਕਿ ਜਦੋਂ ਲੋਕਾਂ ਰੁੱਖ ਦਾ ਵਾਤਾਵਰਨ ਸਹੀ ਹੋਏਗਾ, ਉਹਦੇ ਨਾਲ ਮੌਸਮ ਨੂੰ ਵੀ ਕੁਛ ਆ ਜਿਹੜੀ ਗਰਮੀ ਦੀ ਘੱਟ ਹੋਏਗੀ।
ਤਰਨ ਤਾਰਨ ਦੇ ਬਾਜ਼ਾਰਾਂ ਵਿੱਚ ਸੁੰਨਸਾਨ ਪਈ ਹੋਈ ਹੈ ਅਤੇ ਲੋਕ ਗਰਮੀ ਤੋਂ ਬਚਣ ਲਈ ਬਾਜ਼ਾਰਾਂ ਵਿੱਚ ਨਹੀਂ ਦਿਖ ਰਹੇ, ਜਿਸ ਦਾ ਤੁਸੀਂ ਦੇਖ ਸਕਦੇ ਹੋ ਸਾਡੇ ਕੈਮਰੇ ਜ਼ਰੀਏ ਕਿ ਬਾਜ਼ਾਰ ਸੁੰਨਸਾਨ ਹੈ, ਖਾਲੀ ਹੈ। ਤੇ ਜਦੋਂ ਲੋਕਾਂ ਨਾਲ ਇਸ ਬਾਰੇ ਗੱਲਬਾਤ ਕੀਤੀ ਤਾਂ ਲੋਕਾਂ ਨੇ ਦੱਸਿਆ ਕਿ ਸਾਨੂੰ ਸਾਰਿਆਂ ਨੂੰ ਗਰਮੀ ਤੋਂ ਬਚਾਅ ਲਈ ਜੋ ਡਾਕਟਰਾਂ ਦੀ ਹਦਾਇਤ ਹੈ ਉਸ ਦੀ ਪਾਲਣਾ ਕਰਨੀ ਚਾਹੀਦੀ ਹੈ ਅਤੇ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। ਤਰਨ ਤਾਰਨ ਤੋਂ ਫਾਸਟਵੇ ਲਈ ਬੀ ਐਸ I ਦੀ ਵਿਸ਼ੇਸ਼ ਰਿਪੋਰਟ।
ਜਲ ਸਰੋਤ ਵਿਭਾਗ ਅੰਮ੍ਰਿਤਸਰ ਦੇ ਦਫ਼ਤਰ ਮਜੀਠਾ ਮੰਡਲ ਵਿੱਚ ਬਤੌਰ ਜ਼ਿਲ੍ਹੇਦਾਰ ਦੀਆਂ ਸੇਵਾਵਾਂ ਨਿਭਾ ਰਹੇ ਵਿਸ਼ਾਲ ਸ਼ਰਮਾ ਨੂੰ ਪੰਜਾਬ ਸਰਕਾਰ ਵੱਲੋਂ ਡਿਪਟੀ ਕਲੈਕਟਰ ਦੇ ਅਹੁਦੇ ਤੇ ਤਰੱਕੀ ਕਰਕੇ ਜੰਡਿਆਲਾ ਮੰਡਲ ਵਿੱਚ ਤਾਇਨਾਤ ਕੀਤਾ ਗਿਆ, ਜਿੱਥੇ ਕਿ ਉਹਨਾਂ ਵੱਲੋਂ ਆਪਣੇ ਅਹੁਦੇ ਦਾ ਕਾਰਜਭਾਰ ਸੰਭਾਲਿਆ ਗਿਆ।
ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਉਹ ਉਸ ਨੂੰ ਪੂਰੀ ਤਨਦੇਹੀ ਅਤੇ ਲਗਨ ਨਾਲ ਨਿਭਾਉਣ ਵਿੱਚ ਕੋਈ ਵੀ ਕਸਰ ਨਹੀਂ ਛੱਡਣਗੇ। ਇਸ ਮੌਕੇ ਮੰਡਲ ਦਫ਼ਤਰ ਦੇ ਸਮੁੱਚੇ ਸਟਾਫ ਅਤੇ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਦੇ ਆਗੂਆਂ ਵੱਲੋਂ ਉਹਨਾਂ ਨੂੰ ਫੁੱਲਾਂ ਦੇ ਗੁਲਦਸਤੇ ਦੇ ਕੇ ਸਨਮਾਨਿਤ ਕੀਤਾ ਗਿਆ। ਹੋਰਨਾਂ ਤੋਂ ਇਲਾਵਾ ਇਸ ਮੌਕੇ ਡਿਪਟੀ ਕਲੈਕਟਰ ਸੁਨੀਲ ਗੌਤਮ, ਜ਼ਿਲ੍ਹੇਦਾਰ ਰਾਕੇਸ਼ ਮੈਨੀ, ਮੁਲਾਜ਼ਮ ਆਗੂ ਰਾਕੇਸ਼ ਕੁਮਾਰ ਬਾਬੋਵਾਲ ਅਤੇ ਨਿਸ਼ਾਨ ਸਿੰਘ ਰੰਧਾਵਾ, ਨਿਰਮਲ ਸਿੰਘ ਆਰਸੀ, ਕੇਵਲ ਸਿੰਘ ਪਿੰਡਰ, ਨਿਸ਼ਾਨ ਸਿੰਘ ਸੰਧੂ, ਸੁਰਿੰਦਰਪਾਲ ਸਿੰਘ, ਦਿਲਬਾਗ ਸਿੰਘ, ਪਟਵਾਰੀ ਦਿਲਪ੍ਰੀਤ ਕੌਰ, ਬਲਜੀਤ ਸਿੰਘ, ਹਰਪ੍ਰੀਤ ਸਿੰਘ ਵੀ ਮੌਜੂਦ ਸਨ।
ਬਹੁਤ ਬਹੁਤ ਸ਼ੁਕਰੀਆ ਸਾਰੇ ਡਿਵੀਜ਼ਨ ਦਾ, ਜੰਡਿਆਲੇ ਤੇ ਮਜੀਠੇ ਦਾ, ਜਿਨ੍ਹਾਂ ਨੇ ਮੈਨੂੰ ਇਹ ਸੁਭਾਗਿਆ ਪ੍ਰਸਾਦ ਦਿੱਤਾ ਕਿ ਮੈਂ ਡਿਪਟੀ ਡਾਇਰੈਕਟਰ ਦਾ ਸੀਟ ਦਿੱਤੀ, ਤੇ ਬਹੁਤ ਬਹੁਤ ਵਧਾਈ ਹੋਵੇ ਸਾਰਿਆਂ ਨੂੰ।
ਸਮੂਹ ਸਟਾਫ ਜੰਡਿਆਲਾ ਡਿਵੀਜ਼ਨ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਮਾਨਯੋਗ ਪ੍ਰਮੁੱਖ ਸਕੱਤਰ ਜਲ ਸਰੋਤ ਵਿਭਾਗ ਜੀ ਦੇ, ਜਿਨ੍ਹਾਂ ਨੇ ਜਿਹੜੇ ਬੜੇ ਯਤਨਾਂ ਸਦਕਾ ਅੱਜ ਸਾਡੇ ਵਿੱਚ ਸ਼੍ਰੀ ਵਿਸ਼ਾਲ ਸ਼ਰਮਾ ਜੀ ਡਿਪਟੀ ਕਲੈਕਟਰ ਜਿਹੜੇ ਆ, ਉਹ ਪਦ ਤੋਂ ਹੋ ਕੇ ਜੁਆਇਨ ਕੀਤਾ ਉਹਨਾਂ ਨੇ, ਤੇ ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਇਹਨਾਂ ਦਾ ਕੰਮ ਕਰਨ ਦਾ। ਅਸੀਂ ਬਹੁਤ ਕੁਝ ਇਹਨਾਂ ਦੇ ਕੰਮ ਕਰਨ ਦੇ ਤਰੀਕੇ ਤੋਂ ਸਿੱਖਾਂਗੇ ਵੀ ਸਹੀ, ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿੱਦਾਂ ਇਹ ਪਿਛਲੀ ਡਿਵੀਜ਼ਨ ਦੇ ਵਿੱਚ ਇਹਨਾਂ ਨੇ ਜਿਹੜਾ ਵਿਭਾਗ ਦੇ ਲਈ ਬਹੁਤ ਵਧੀਆ ਉਪਰਾਲੇ ਕੀਤੇ ਆ, ਉਹ ਸਾਡੇ ਜੰਡਿਆਲਾ ਡਿਵੀਜ਼ਨ 'ਚ ਵੀ ਜਿਹੜੇ ਆ ਉਹ ਬਹੁਤ ਵਧੀਆ ਜਿਹੜੇ ਕੰਮ ਕਰਨਗੇ ਤੇ ਵਧੀਆ ਤੋਂ ਵਧੀਆ ਉਪਰਾਲੇ ਕਰਕੇ ਚੰਗਾ ਜਿਹੜਾ ਉਹ ਟਾਈਮ ਸਾਡੇ ਵਿੱਚ ਬਤੀਤ ਕਰਨਗੇ।
ਜੌਨ ਕੋਟਲੀ ਅਤੇ ਹੈੱਡ ਸੁਖਪਾਲ ਰਾਣਾ ਮਿਨਿਸਟਰੀ ਦੀ ਪ੍ਰਧਾਨਗੀ ਹੇਠ ਮਜੀਠਾ ਵੇਰਕਾ ਰੋਡ ਬਾਈਪਾਸ ਵਿਖੇ ਈਸਾਈ ਭਾਈਚਾਰੇ ਦੀ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਪੰਜਾਬ ਭਰ ਤੋਂ ਈਸਾਈ ਭਾਈਚਾਰੇ ਨਾਲ ਸੰਬੰਧਿਤ ਧਾਰਮਿਕ ਨੁਮਾਇੰਦਿਆਂ ਨੇ ਹਿੱਸਾ ਲਿਆ। ਜੌਨ ਕੋਟਲੀ ਅਤੇ ਸੁਖਪਾਲ ਰਾਣਾ ਨੇ ਕਿਹਾ ਕਿ ਇੱਕ ਕਥਾਵਾਚਕ ਜੋ ਕਿ ਪੰਜਾਬ ਦੀ ਸ਼ਾਂਤ ਧਰਤੀ ਤੇ ਗਲਤ ਬਿਆਨ ਦੇ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਅਤੇ ਪੰਜਾਬ ਵਿੱਚ ਈਸਾਈ ਅਤੇ ਸਿੱਖ ਭਾਈਚਾਰੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਸਰਕਾਰ ਨੂੰ ਪੈਦਲ ਮਾਰਚ ਨੂੰ ਰੋਕਣਾ ਚਾਹੀਦਾ ਹੈ ਤਾਂ ਜੋ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ। ਇਸ ਮੌਕੇ ਬਿਸ਼ਪ ਜਾਰਜ ਮਸੀਹ, ਬਿਸ਼ਪ ਰਾਜ ਮਸੀਹ, ਪਾਸਟਰ ਪ੍ਰੇਮ ਦਰਦੀ, ਸ਼ਮਸ਼ੇਰ ਮਸੀਹ, ਪੁਰਾਨ ਸਫਾਰੀ, ਜਸਪਾਲ ਮਸੀਹ ਸਮੇਤ ਮੈਂਬਰ ਮੌਜੂਦ ਸਨ।
ਕ੍ਰਿਸਚਨਸ ਦੇ ਖਿਲਾਫ ਬੜੇ ਭੱਦੇ ਬਿਆਨ ਦਿੰਦਾ ਆ, ਬੁਰੇ ਬਿਆਨ ਦਿੰਦਾ ਆ। ਕਦੀ ਸਾਡੇ ਪਵਿੱਤਰ ਸ਼ਬਦ ਹਾਲੇਲੂਇਆ ਨੂੰ ਵੀ ਪੁੱਠਾ ਸਿੱਧਾ ਤਰੋੜ ਮਰੋੜ ਕੇ ਬੋਲਦਾ ਹੈ, ਸਾਡੀਆਂ ਭਾਵਨਾ ਨੂੰ ਠੇਸ ਪਹੁੰਚਦੀ ਆ।
ਇਹ ਜਦ ਜਦ ਵੀ ਸਾਡੇ ਪਿਆਰੇ ਪੰਜਾਬ ਦੇ ਅੰਦਰ ਆਉਂਦਾ, ਸਾਡੇ ਪੰਜਾਬ ਦੇ ਅੰਦਰ ਜ਼ਹਿਰ ਭਰੇ ਜਿਹੜੇ ਆ, ਨਫ਼ਰਤ ਭਰੇ ਜਿਹੜੇ ਸ਼ਬਦ ਬੋਲ ਕੇ ਜਾਂਦਾ। ਅਸੀਂ ਇਹਨੂੰ ਹਰ ਹੀਲੇ ਪੰਜਾਬ ਦੇ ਵਿੱਚ ਆਉਣ ਤੋਂ ਰੋਕਾਂਗੇ। ਅਸੀਂ ਅਸੀਂ ਪੂਰੇ ਪੰਜਾਬ ਦੇ ਜਿੰਨੇ ਵੀ ਐਂਟਰੀਆਂ ਨੇ, ਐਂਟਰੀ ਬਾਰਡਰ ਨੇ, ਉੱਥੇ ਅਸੀਂ ਆਪਣੇ ਸਾਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡਾ ਭਾਈਚਾਰਾ ਖੜਾ ਹੋਊਗਾ।
ਮਾਡਲ ਟਾਊਨ ਰਾਣੀ ਕਾ ਬਾਗ ਮਹਾਜਨ ਸਭਾ ਦੀ ਮੀਟਿੰਗ ਸੈਕਟਰੀ ਸੁਭਾਸ਼ ਮਹਾਜਨ ਦੇ ਗ੍ਰਹਿ ਰਾਣੀ ਕਾ ਬਾਗ ਵਿਖੇ ਪ੍ਰਧਾਨ ਗੁਲਸ਼ਨ ਮਹਾਜਨ ਦੀ ਅਗਵਾਈ ਹੇਠ ਹੋਈ। ਇਸ ਮੌਕੇ ਹੀਰਾ ਲਾਲ ਮਹਾਜਨ, ਨਰਿੰਦਰ ਮਹਾਜਨ, ਬਿਪਿਨ ਮਹਾਜਨ, ਸਤੀਸ਼ ਮਹਾਜਨ, ਡਾਕਟਰ ਪ੍ਰਦੀਪ ਮਹਾਜਨ, ਗੁਰਚਰਨ ਮਹਾਜਨ, ਬਿੱਟੂ ਮਹਾਜਨ, ਸੰਜੀਵ ਮਹਾਜਨ, ਜਵਾਹਰ ਮਹਾਜਨ, ਵਿਵੇਕ ਮਹਾਜਨ ਸਮੇਤ ਮੈਂਬਰ ਮੌਜੂਦ ਸਨ।
ਸਾਰਿਆਂ ਨੇ ਆਪਣਾ ਸੁਝਾਅ ਇੱਕ ਦਿੱਤਾ ਕਿ ਇਹ ਅਗਲੇ ਮਹੀਨੇ ਦੇ ਲਗਭਗ ਇਹ ਵਿਚਕਾਰਲੀਆਂ ਤਰੀਕਾਂ ਦੇ ਵਿੱਚ ਇਹ ਸ਼ਿਮਲੇ ਜਾਣ ਦਾ ਪ੍ਰੋਗਰਾਮ ਬਣਾਇਆ। ਤੇ ਪਿਛਲੇ ਸਾਲ ਦੇ ਵਿੱਚ ਅਸੀਂ ਡਲਹੌਜ਼ੀ ਗਏ ਸੀ ਕਿ ਇੱਕ ਜਿਹੜੀ ਲੜਕੀ ਸੀ ਜਿਹਨੂੰ ਅਸੀਂ ਚਾਰ ਲੱਖ ਰੁਪਈਆ ਦੇ ਦਿੱਤਾ ਔਰ ਉਹ ਪੜ੍ਹ ਗਈ ਹੈ ਇਹ ਖਾਲਸਾ ਕਾਲਜ। ਔਰ ਅੱਗੇ ਇਹੀ ਹੈ ਵੇਖਦੇ ਪਏ ਕਿ ਜਿਹੜਾ ਸਾਨੂੰ ਹੋਰ ਆਪਸ ਪੈਸਾ ਇਕੱਠਾ ਹੁੰਦਾ, ਜਿਹੜਾ ਫੰਡ ਇਕੱਠਾ ਹੁੰਦਾ, ਉਹ ਜਿਹੜੇ ਆਪਣੇ ਮਹਾਜਨ ਬਰਾਦਰੀ ਦੀ ਸੇਵਾ ਵਾਸਤੇ ਲਾਈਏ।
ਕੌਂਸਲਰ ਵਿਕਾਸ ਸੋਨੀ ਵੱਲੋਂ ਫਤਾਹਪੁਰ ਵਿਖੇ ਬਣੀ ਭਾਈ ਸ਼ੋਭਾ ਸਿੰਘ ਸਟੇਡੀਅਮ ਦਾ ਦੌਰਾ ਕੀਤਾ ਅਤੇ ਖਿਡਾਰੀਆਂ ਨਾਲ ਮੁਲਾਕਾਤ ਕੀਤੀ। ਇਸ ਮੌਕੇ ਉਹਨਾਂ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ। ਇਸ ਮੌਕੇ ਪਰਮਜੀਤ ਚੋਪੜਾ, ਕੁਲਦੀਪ ਸਿੰਘ, ਰਣਜੀਤ ਸਿੰਘ ਸਮੇਤ ਇਲਾਕਾ ਵਾਸੀ ਮੌਜੂਦ ਸਨ।
ਸੋ ਅੱਜ ਅਸੀਂ ਪ੍ਰਤਾਪਪੁਰ, ਜਿਹੜੀ ਸਾਡਾ ਇਹ ਸਟੇਡੀਅਮ, ਨਵਾਂ ਸਟੇਡੀਅਮ ਬਣਿਆ, ਥੋੜ੍ਹਾ ਟਾਈਮ ਹੀ ਹੋਇਆ। ਜਦੋਂ ਕਾਂਗਰਸ ਸਰਕਾਰ ਸੀ, ਉਦੋਂ ਇੱਥੇ ਇਸ ਗਰਾਊਂਡ ਦੀ ਸ਼ੁਰੂਆਤ ਹੋਈ ਸੀ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਕੋਈ ਸਰਕਾਰ ਵੱਲੋਂ ਇੰਨਾ ਵੱਡਾ ਉਪਰਾਲਾ ਨਹੀਂ, ਪਿੰਡ ਦੇ ਜਿਹੜੇ ਨੌਜਵਾਨ ਸਾਥੀ ਨੇ, ਕਾਲੂ ਜੀ ਜਾਂ ਜਿੰਨੇ ਵੀ ਇਹਨਾਂ ਦੀ ਟੀਮ ਦੇ ਸਾਥੀ ਹੈ, ਪਿੰਡ ਦੇ ਨੌਜਵਾਨ ਸਾਥੀ ਸੀ, ਇਹਨਾਂ ਨੇ ਆਪਣੇ ਖਰਚੇ 'ਤੇ ਇਹ ਗਰਾਊਂਡ ਦੀ ਸ਼ੁਰੂਆਤ ਕੀਤੀ, ਆਪ ਟਰੈਕਟਰ ਵਾਹਿਆ, ਆਪ ਇਹਨੂੰ ਵਾਹ ਕੇ ਅੱਜ ਵੇਖੋ ਬਹੁਤ ਵਧੀਆ ਇੱਕ ਸਟੇਡੀਅਮ ਜਿਹੜਾ ਇਹ ਬਣ ਗਿਆ। ਔਰ ਘੱਟੋ ਘੱਟ ਮੈਂ ਸਮਝਦਾ ਦੋ ਢਾਈ ਸੌ ਬੱਚਾ ਸਿਰਫ ਇਸ ਪਿੰਡ ਦਾ, ਪ੍ਰਤਾਪਪੁਰ ਪਿੰਡ ਦਾ ਬੱਚਾ ਇੱਥੇ ਪ੍ਰੈਕਟਿਸ ਕਰਦਾ।
ਅੰਮ੍ਰਿਤਸਰ ਵਿਖੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਆਏ ਇੱਕ ਪਚੱਤਰ ਸਾਲਾਂ ਬਜ਼ੁਰਗ ਵਿਅਕਤੀ ਲਾਪਤਾ ਹੋ ਗਏ। ਲਾਪਤਾ ਵਿਅਕਤੀ ਦੀ ਪਹਿਚਾਣ ਦਰਸ਼ਨ ਸਿੰਘ ਵਜੋਂ ਹੋਈ ਹੈ, ਜੋ ਜ਼ਿਲ੍ਹਾ ਸੰਗਰੂਰ ਦੇ ਹਲਕਾ ਸੁਨਾਮ ਦੇ ਪਿੰਡ ਲਖਮੀਰ ਬਾਲਾ ਦੇ ਨਿਵਾਸੀ ਹਨ। ਇਸ ਮੌਕੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਵੀ ਉਹਨਾਂ ਦੇ ਬਜ਼ੁਰਗ ਨੂੰ ਲੱਭੇਗਾ, ਉਸ ਨੂੰ ਵੀਹ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਵੇਗਾ।
ਸੱਤ ਤਰੀਕ ਨੂੰ ਅਸੀਂ ਕ ਮਤਲਬ ਵੀ ਸਾਡਾ ਰੈਂਟ ਸੀਗਾ, ਮਤਲਬ ਬਾਰਾਂ ਵਜੇ ਤੱਕ ਅਸੀਂ ਕਮਰਾ ਛੱਡਣਾ ਸੀਗਾ ਅਤੇ ਮੰਮੀ ਡੈਡੀ ਕਹਿੰਦੇ ਵੀ ਅਸੀਂ ਬਾਣੀ ਸੁਣਨੀ ਹੈਗੀ, ਅਸੀਂ ਇੰਨੇ ਹਰਿਮੰਦਰ ਸਾਹਿਬ ਵਿੱਚ ਬੈਠ ਜਾਂਦੇ ਹੈਗੇ, ਤੁਸੀਂ ਮਤਲਬ ਰੈਸਟ ਕਰ ਲਓ ਹਜੇ। ਤਾਂ ਕਰਕੇ ਸਾਡਾ ਮੰਮੀ ਡੈਡੀ ਹਰਿਮੰਦਰ ਲੰਗਰ ਦੇ ਸਾਹਮਣੇ ਬੈਠੇ ਸੀਗੇ ਅਤੇ ਪਹਿਲਾਂ ਡੈਡੀ ਲੰਗਰ 'ਚ ਜਾ ਕੇ ਲੰਗਰ ਛਕ ਕੇ ਆਏ ਅਤੇ ਮੰਮੀ ਡੈ ਮੰਮੀ ਮੰਮੀ ਕੋਲ ਬਹਿ ਗਏ ਅਤੇ ਇਸ ਤੋਂ ਬਾਅਦ ਡੈਡੀ ਬਾਥਰੂਮ ਕਰਨ ਗਏ ਨੇਗੇ ਅਤੇ ਬਾਥਰੂਮ ਕਰਕੇ ਵਾਪਸ ਨਹੀਂ ਆਏ। ਅਸੀਂ ਗੁਰਦੁਆਰਾ ਸਾਹਿਬ ਦੇ ਕੈਮਰੇ ਰਾਹੀਂ ਚੈੱਕ ਕਰਿਆ ਅਤੇ ਉਹ ਮਤਲਬ ਬਾਥਰੂਮ ਕਰਨ ਨਹੀਂ ਗਏ ਅਤੇ ਮਤਲਬ ਉਹ ਬਾਬਾ ਅਟੱਲ ਸਾਹਿਬ ਨੂੰ ਗੁਰਦੁਆਰੇ ਕਨੀ ਪੈ ਗਏ। ਉਹਨਾਂ ਨੂੰ ਚੌਂਦੀ ਲੱਗ ਗਈ, ਪਤਾ ਨਹੀਂ ਕੁਛ ਕੀ ਹੋਇਆ, ਉਹਨਾਂ ਦੇ ਦਿਮਾਗ 'ਚ ਕੀ ਆਇਆ ਅਤੇ ਉਹ ਭੀੜੀਆਂ ਗਲੀਆਂ ਵਿੱਚ ਵਗ ਗਏ। ਉਸ ਤੋਂ ਬਾਅਦ ਸਾਨੂੰ ਕੋਈ ਖਬਰ ਨਹੀਂ ਹੈਗੀ। ਪਝੱਤਰ ਸਾਲ ਉਮਰ ਹੈਗੀ, ਨਾਮ ਦਰਸ਼ਨ ਸਿੰਘ ਆ, ਪਰ ਉਹ ਮਤਲਬ ਦਿਮਾਗ ਤੋਂ ਵਿਚਾਰੇ ਥੋੜ੍ਹੇ ਹੌਲੇ ਨੇਗੇ, ਉਹਨਾਂ ਨੂੰ ਇੰਨਾ ਪਤਾ ਨਹੀਂ ਹੈਗਾ। ਜਿਵੇਂ ਲਾ ਲਓ ਵੀ ਉਹਨੂੰ ਆਪਦਾ ਨਾਮ ਨਹੀਂ ਸਹੀ ਤਰ੍ਹਾਂ ਦੱਸਣਾ ਆਉਂਦਾ। ਜਿਵੇਂ ਦਰਸ਼ਨ ਸਿੰਘ ਨੂੰ ਥਾਥਨ ਸਿੰਘ ਹੀ ਕਹਿਣਗੇ, ਜਿਵੇਂ ਸਾਡਾ ਸ਼ਹਿਰ ਲਵੇ ਸੁਨਾਮ ਪੈਂਦਾ, ਉਹਨੂੰ ਪਾਮ ਕਹਿ ਦੇਣਗੇ, ਮੈਨੂੰ ਕਾਲੇ ਦੇ ਨਾਮ ਤੋਂ ਜਾਣਦੇ ਨੇ।
ਭਗਤ ਕਬੀਰ ਜੀ ਦਾ ਛੇ ਸੌ ਸਤਾਈਵਾਂ ਜਨਮ ਦਿਹਾੜਾ ਯੂਥ ਕਬੀਰ ਫੈਡਰੇਸ਼ਨ ਵੱਲੋਂ ਇੱਕ ਸ਼ੋਭਾ ਯਾਤਰਾ ਕੱਢੀ ਗਈ, ਜੋ ਗੁਰੂ ਨਾਭਾ ਦਾਸ ਮੰਦਿਰ ਛੋਟਾ ਹਰੀਪੁਰਾ ਵਿਖੇ ਪਹੁੰਚਣ ਤੇ ਮੰਦਿਰ ਕਮੇਟੀ ਦੇ ਪ੍ਰਧਾਨ ਸੁਰਿੰਦਰ ਸ਼ਹਿਰੀਆ ਅਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਇੰਦਰਪਾਲ ਨੇ ਸਵਾਗਤ ਕੀਤਾ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਰੁਣ ਭਗਤ, ਰਾਜ ਭਗਤ, ਤਿਲਕ ਰਾਜ, ਸੁਭਾਸ਼ ਭਗਤ ਪਹੁੰਚੇ ਅਤੇ ਉਹਨਾਂ ਨੂੰ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ। ਓਮ ਪ੍ਰਕਾਸ਼, ਮਾਸਟਰ ਅਵਤਾਰ ਸਿੰਘ, ਹਰਬੰਸ ਲਾਲ ਅਤੇ ਮੰਦਿਰ ਕਮੇਟੀ ਦੇ ਮੈਂਬਰ ਹਾਜ਼ਰ ਸਨ।
ਅੱਜ ਭਗਤ ਕਬੀਰ ਜੀ ਦੀ ਛੇ ਸੌ ਸਤਾਈ ਦੇ ਜਨਮ ਦਿਨ ਉਪਲਕਸ਼ ਦੇ ਵਿੱਚ ਸ਼ੋਭਾ ਯਾਤਰਾ ਜਿਹੜੀ ਹੈ, ਉਹ ਛੋਟੇ ਹਰੀਪੁਰ ਚੱਲ ਕੇ ਤੇ ਸਾਰੇ ਸ਼ਹਿਰ 'ਚ ਹੁੰਦੀ ਹੋਈ ਫਿਰ ਉੱਥੇ ਸਮਾਪਤ ਹੋਏਗੀ।
ਬੀਬੀ ਕੌਲਾਂ ਜੀ ਭਲਾਈ ਕੇਂਦਰ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਤਿਆਰ ਕਰਵਾਏ ਗਏ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਨਵੇਂ ਬਣਾਏ ਗਏ ਸ਼ੈੱਡ ਦਾ ਉਦਘਾਟਨ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਕੀਤਾ ਗਿਆ। ਇਸ ਮੌਕੇ ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਤੰਗੇੜਾ, ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਮੈਨੇਜਰ ਜਤਿੰਦਰਪਾਲ ਸਿੰਘ, ਬਾਬਾ ਕਸ਼ਮੀਰ ਸਿੰਘ ਪੁਰੀ ਵਾਲੇ, ਮਨਦੀਪ ਸਿੰਘ ਭੋਲੂ, ਸੁਖਵਿੰਦਰ ਸਿੰਘ ਗੋਗਾ, ਹਰਪ੍ਰੀਤ ਸਿੰਘ ਸਮੇਤ ਸੰਗਤਾਂ ਮੌਜੂਦ ਸਨ।
ਆਹ ਜਿਹੜਾ ਸਥਾਨ ਗੁਰਦੁਆਰਾ ਸ਼ਹੀਦਗੰਜ, ਇਹ ਉਹ ਸਥਾਨ ਆ ਜਿਹੜਾ ਅਦੁੱਤੀ ਸਾਡੇ ਸਿੱਖ ਪੰਥ ਦਾ ਵੱਡਾ ਮਾਣ ਔਰ ਮਹਾਨ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਸਥਾਨ ਦੇ ਉੱਤੇ ਆ ਸੰਗਤਾਂ ਦੇ, ਕਿਉਂਕਿ ਚੁਪਹਿਰੇ ਦਾ ਜਿਹੜੇ ਸਮਾਂ ਹੁੰਦਾ, ਬਹੁਤ ਵੱਡੀ ਸੰਗਤ ਪੱਧਰ ਤੇ ਆਉਂਦੀ ਆ। ਆ ਜਿੰਨੀਆਂ ਸ਼ੈੱਡਾਂ ਜਿਹੜੀਆਂ ਆ, ਇਹ ਸਾਰੀਆਂ ਇਹਨਾਂ ਨੇ ਸੇਵਾ ਕੀਤੀ ਤੇ ਸੇਵਾ ਵੀ ਬਹੁਤ ਛੇਤੀ ਕੀਤੀ ਆ। ਤੇ ਅਗਾਂਹ ਵਾਲੀ ਜਿਹੜੀ ਸੇਵਾ ਉਹ ਅਸੀਂ ਬਾਰਾਂ ਨੂੰ ਹੁਣ ਪ੍ਰਾਰੰਭ ਕਰਾਂਗੇ। ਤੇ ਮੈਂ ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ ਭਾਈ ਸਾਹਿਬ ਜੀ ਨੂੰ ਦੇਹ ਅਰੋਗਤਾ, ਤੰਦਰੁਸਤੀ ਤੇ ਸਤਿਗੁਰੂ ਜੀ ਜਿਹੜੀ ਦਾਤ ਇਹਨਾਂ ਦੇ ਕੋਲ ਵਡਮੁੱਲੀ ਕੀਰਤਨ ਦੀ ਆ, ਇਹ ਆਮ ਸਿੱਖ ਦੇ ਹਿੱਸੇ ਨਹੀਂ ਆਉਂਦੀ, ਇਹ ਤਾਂ ਗੁਰੂ ਉਤਰ ਉੱਠ ਜਾਏ ਤੇ ਤਾਂ ਹੀ ਉਹ ਹਿੱਸੇ ਆਉਂਦੀ ਆ।
ਗੁਰਦੁਆਰਾ ਸ਼ਹੀਦਗੰਜ ਸਾਹਿਬ, ਚਾਟੀਵਿੰਡ ਚੌਂਕ, ਬਾਬਾ ਦੀਪ ਸਿੰਘ ਦਾ ਸਥਾਨ। ਐਤਵਾਰ ਸੱਤ ਤੋਂ ਅੱਠ ਲੱਖ ਸਰੀਰ ਸੀਸ ਝੁਕਾਉਂਦਾ ਤੇ ਤਿੰਨ ਚਾਰ ਲੱਖ ਸਰੀਰ ਇਕੱਠਾ ਚੁਪਹਿਰਾ ਕੱਟਦਾ ਬਾਰਾਂ ਤੋਂ ਚਾਰ। ਉਹ ਫਿਰ ਬਹੁਤ ਜ਼ਿਆਦਾ ਇਕੱਠ ਸੀ। ਇਹ ਸ਼ੈੱਡ ਜਿਹੜਾ ਏ ਸੀ ਪੀ ਸ਼ੀਟ ਦਾ, ਸ਼੍ਰੋਮਣੀ ਕਮੇਟੀ ਦੀ ਆਗਿਆ ਨਾਲ, ਪ੍ਰਧਾਨ ਜੀ ਆਗਿਆ ਨਾਲ, ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਦੀ ਆਗਿਆ ਨਾਲ, ਤਕਰੀਬਨ ਇਹਦੇ ਥੱਲੇ ਢਾਈ ਤਿੰਨ ਹਜ਼ਾਰ ਸਰੀਰ ਬੈਠ ਜਾਂਦਾ, ਸਾਰੇ ਪੱਖੇ ਵਗੈਰਾ, ਤੇ ਇਹ ਸੰਗਤਾਂ ਸਹੂਲਤ ਪ੍ਰਾਪਤ ਕਰ ਰਹੀਆਂ ਨੇ।
Punjab State Ministerial Pensioners Association ਜ਼ਿਲ੍ਹਾ ਅੰਮ੍ਰਿਤਸਰ ਦੀ ਮਹੀਨਾਵਾਰ ਮੀਟਿੰਗ ਨਿਰਮਲ ਸਿੰਘ ਆਨੰਦ, ਕਾਰਜਕਾਰੀ ਪ੍ਰਧਾਨ ਦੀ ਅਗਵਾਈ ਹੇਠ ਹੋਈ। ਮੀਟਿੰਗ ਦੌਰਾਨ ਨਿਰਮਲ ਸਿੰਘ ਆਨੰਦ ਨੇ ਕਿਹਾ ਕਿ ਐਸੋਸੀਏਸ਼ਨ ਵੱਲੋਂ ਵਫਦ ਪਿਛਲੇ ਦਿਨੀਂ ਜ਼ਿਲ੍ਹਾ ਖਜ਼ਾਨਾ ਦਫ਼ਤਰ ਵਿਖੇ ਐਡੀਸ਼ਨਲ ਡਾਇਰੈਕਟਰ ਵਿੱਤ ਵਿਭਾਗ ਪੰਜਾਬ ਸਿਮਰਨਜੀਤ ਕੌਰ ਨੂੰ ਮਿਲਿਆ ਅਤੇ ਆਪਣੀਆਂ ਮੰਗਾਂ ਤੇ ਮੁਸ਼ਕਿਲਾਂ ਬਾਰੇ ਮੈਮੋਰੈਂਡਮ ਦਿੱਤਾ। ਉਪਰੰਤ ਮੈਡਮ ਨਾਲ ਡਿਸਕਸ਼ਨ ਕੀਤੀ। ਉਹਨਾਂ ਭਰੋਸਾ ਦਿੱਤਾ ਕਿ ਉਹਨਾਂ ਦੀਆਂ ਮੰਗਾਂ ਦਾ ਜਲਦ ਨਿਪਟਾਰਾ ਕੀਤਾ ਜਾਵੇਗਾ। ਸ਼ਿਵਾਲਾ ਗੰਗਾ ਰਾਮ ਬਾਜ਼ਾਰ ਸਿਰਕੀ ਬੰਦਾ ਵਿਖੇ ਸਤਾਰਾਂ ਮਈ ਤੋਂ ਲੈ ਕੇ ਪੰਦਰਾਂ ਜੂਨ ਤੱਕ ਰੋਜ਼ਾਨਾ ਸਵੇਰੇ ਅੱਠ ਵਜੇ ਤੋਂ ਰਮਾਇਣ ਪਾਠਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਆ ਕੇ ਪਾਠ ਕਰ ਰਹੀਆਂ ਹਨ। ਇਸ ਦਾ ਵਿਸ਼ੇਸ਼ ਪ੍ਰਸਾਰਣ ਸ਼ਾਮ ਪੰਜ ਵਜੇ ਤੋਂ ਫਾਸਟਵੇ ਦੇ ਚੈਨਲ ਨੰਬਰ ਦੋ ਸੌ ਚਾਲੀ ਤੇ ਕੀਤਾ ਜਾ ਰਿਹਾ ਹੈ।
ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ। ਰਾਮ ਚਰਨ ਸਰਸ ਜੋਰ ਰਾਖੀ, ਜਰਾ ਪ੍ਰਭੰਜਨ ਸੁਤ ਬਲਵਾਸੀ। ਤੁਹਾ ਕੋ ਇਕ ਪਰਮ ਜਨਾਵਾ। ਰਾਵਨ ਕਾਲ ਨੇਮਿ ਗ੍ਰਹਿ ਆਵਾ। ਦਸ ਮੁਖ ਕਹਾ ਪਰਮ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਪਿੰਡ ਛੰਨਕਲਾਂ 'ਚ ਰੰਜਿਸ਼ ਦੇ ਚੱਲਦਿਆਂ ਨੌਜਵਾਨ ਦਾ ਕੀਤਾ ਗਿਆ ਕਤਲ। ਪਾਵਨ ਸਰੂਪਾਂ ਦੇ ਪ੍ਰਕਾਸ਼ਨ ਲਈ ਅਤੀ ਅਹਿਮ ਰਹੇਗਾ ਨਵੇਂ ਰੂਪ ਵਿੱਚ ਤਿਆਰ ਕੀਤਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਭਵਨ। ਪੁਤਲੀਘਰ ਵਿਖੇ ਕੱਪੜੇ ਦੇ ਸ਼ੋਰੂਮ 'ਚ ਲੱਗੀ ਭਿਆਨਕ ਅੱਗ, ਹੋਇਆ ਲੱਖਾਂ ਦਾ ਨੁਕਸਾਨ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।